ਸ਼ੀਤਲ ਅੰਗੂਰਾਲ ਮੇਰੇ ਨਾਲ ਨੇ। ਫਿਲਹਾਲ ਇਹ ਤਿੰਨ ਰਾਉਂਡ ਦੀ ਕਾਊਂਟਿੰਗ ਹੋਈ ਹੈ, ਤੀਸਰੇ ਨੰਬਰ ਤੇ ਨੇ। ਸ਼ੀਤਲ ਜੀ, ਤਿੰਨ ਰਾਉਂਡ ਦੀਆਂ ਅਜੇ ਕਾਊਂਟਿੰਗ ਹੋਈ ਹੈ, ਤੀਸਰੇ ਨੰਬਰ ਤੇ ਉਹ, ਕੀ ਲੱਗਦਾ ਤੁਹਾਨੂੰ, ਰੁਝਾਨ ਕਿਹੋ ਜਿਹੇ ਰਹਿਣਗੇ?
ਬਹੁਤ ਵਧੀਆ ਹੋਣਗੇ, ਪਰ ਇਹ ਹੈ ਕਿ ਅਜੇ ਭਾਰਗੋ ਨਗਰ ਖੁੱਲਿਆ। ਭਾਰਗੋ ਨਗਰ ਤੇ ਲੋਕਾਂ ਨੂੰ ਪਹਿਲੇ ਹੀ ਪਤਾ ਸੀ, ਉਹ ਗੜ੍ਹ ਦੀ ਵੋਟ ਹੈ। ਕਹਿਣ ਦਾ ਮਤਲਬ ਅਜੇ ਇਲਾਕੇ ਖੁੱਲ੍ਹਣੇ, ਬਸਤੀਆਂ ਜਾਣੇ ਹੈ, ਅਜੇ ਉੱਦਾਂ ਦੇ ਏਰੀਆ ਆਣੇ ਜੀ। ਸਾਨੂੰ ਬਹੁਤ ਉਮੀਦ ਹੈ ਤੇ ਵਧੀਆ ਰਿਜ਼ਲਟ ਹੋਣਗੇ।
ਬੋਡੀ ਲੈਂਗੁਏਜ ਤੁਹਾਡੀ ਢਿੱਲੀ ਲੱਗ ਰਹੀ ਹੈ।
ਨਹੀਂ, ਮੇਰੀ ਤਬੀਅਤ ਨਹੀਂ ਹੈਗੀ ਭਰਾਵਾ ਵਧੀਆ। ਮੈਂ ਸਵੇਰ ਦਾ ਆ ਕੇ 7 ਵਜੇ ਦਾ ਤੇ ਬੈਠਾ। ਅੱਛੇ ਹੋਣਗੇ, ਵਧੀਆ ਵਧੀਆ।
ਤੁਹਾਡੇ ਹੱਕ 'ਚ ਹੋਣਗੇ?
ਨਹੀਂ, ਇਹ ਹੱਕ ਕਿਸੇ ਦੇ ਵੀ ਹੋ ਸਕਦੇ ਆ। ਜੋ ਹੋਏਗਾ ਵਧੀਆ ਹੋਏਗਾ।
ਮਹਿੰਦਰ ਭਗਤ ਹੋਣਾਂ ਨੂੰ ਫਿਲਹਾਲ ਦੀ ਘੜੀ ਤੁਸੀਂ ਵਧਾਈਆਂ ਦਿੰਦੇ ਹੋ?
10-15 ਮਿੰਟ ਦੇਣਾ ਆ ਗਏ ਬਾਈ, ਮੈਂ ਮਤਲਬ ਜ਼ਰੂਰੀ ਜਾਣਾ।
ਇਹ ਨੇ ਸ਼ੀਤਲ ਅੰਗੂਰਾਲ, ਕਹਿੰਦੇ ਕਿ ਮੈਂ 10-15 ਮਿੰਟ 'ਚ ਆਇਆ ਵਾਪਸ, ਪਰ ਇਹ ਹੁਣ ਇੱਥੋਂ ਜਾ ਚੁੱਕੇ ਨੇ। ਇਹਨਾਂ ਦੇ ਜਾਣ ਦਾ ਮਤਲਬ ਵੀ ਤੁਹਾਨੂੰ ਸਮਝ ਆ ਰਿਹਾ, ਕਿਉਂਕਿ ਤਿੰਨ ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ ਤੇ ਜੇ ਤਿੰਨ ਰਾਊਂਡ ਦੀ ਕਾਊਂਟਿੰਗ ਦੇ ਵਿੱਚ ਇਹ ਤੀਸਰੇ ਨੰਬਰ ਤੇ ਨੇ, ਇਸ ਕਰਕੇ ਇਹ ਇੱਥੋਂ ਜਾ ਚੁੱਕੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjab. ਸ਼ੀਤਲ ਅੰਗੂਰਾਲ ਮੇਰੇ ਨਾਲ ਨੇ। ਫਿਲਹਾਲ ਇਹ ਤਿੰਨ ਰਾਊਂਡ ਦੀ ਕਾਊਂਟਿੰਗ ਹੋਈ ਹੈ, ਤੀਸਰੇ ਨੰਬਰ ਤੇ ਨੇ। ਸ਼ੀਤਲ ਜੀ, ਤਿੰਨ ਰਾਊਂਡ ਦੀਆਂ ਅਜੇ ਕਾਊਂਟਿੰਗ ਹੋਈ ਹੈ, ਤੀਸਰੇ ਨੰਬਰ ਤੇ ਉਹ, ਕੀ ਲੱਗਦਾ ਤੁਹਾਨੂੰ, ਰੁਝਾਨ ਕਿਹੋ ਜਿਹੇ ਰਹਿਣਗੇ?
ਬਹੁਤ ਵਧੀਆ ਹੋਣਗੇ, ਪਰ ਇਹ ਹੈ ਕਿ ਅਜੇ ਭਾਰਗੋ ਨਗਰ ਖੁੱਲਿਆ। ਭਾਰਗੋ ਨਗਰ ਤੇ ਲੋਕਾਂ ਨੂੰ ਪਹਿਲੇ ਹੀ ਪਤਾ ਸੀ, ਉਹ ਗੜ੍ਹ ਦੀ ਵੋਟ ਹੈ। ਕਹਿਣ ਦਾ ਮਤਲਬ ਅਜੇ ਇਲਾਕੇ ਖੁੱਲ੍ਹਣੇ, ਬਸਤੀਆਂ ਜਾਣੇ ਹੈ, ਅਜੇ ਉੱਦਾਂ ਦੇ ਏਰੀਆ ਆਣੇ ਜੀ। ਸਾਨੂੰ ਬਹੁਤ ਉਮੀਦ ਹੈ ਤੇ ਵਧੀਆ ਰਿਜ਼ਲਟ ਹੋਣਗੇ।
ਬੋਡੀ ਲੈਂਗੁਏਜ ਤੁਹਾਡੀ ਢਿੱਲੀ ਲੱਗ ਰਹੀ ਹੈ।
ਨਹੀਂ, ਮੇਰੀ ਤਬੀਅਤ ਨਹੀਂ ਹੈਗੀ ਭਰਾਵਾ ਵਧੀਆ। ਮੈਂ ਸਵੇਰ ਦਾ ਆ ਕੇ 7 ਵਜੇ ਦਾ ਤੇ ਬੈਠਾ। ਅੱਛੇ ਹੋਣਗੇ, ਵਧੀਆ ਵਧੀਆ।
ਤੁਹਾਡੇ ਹੱਕ 'ਚ ਹੋਣਗੇ?
ਨਹੀਂ, ਇਹ ਹੱਕ ਕਿਸੇ ਦੇ ਵੀ ਹੋ ਸਕਦੇ ਆ। ਜੋ ਹੋਏਗਾ ਵਧੀਆ ਹੋਏਗਾ।
ਮਹਿੰਦਰ ਭਗਤ ਹੋਣਾਂ ਨੂੰ ਫਿਲਹਾਲ ਦੀ ਘੜੀ ਤੁਸੀਂ ਵਧਾਈਆਂ ਦਿੰਦੇ ਹੋ?
10-15 ਮਿੰਟ ਦੇਣਾ ਆ ਗਏ ਬਾਈ, ਮੈਂ ਮਤਲਬ ਜ਼ਰੂਰੀ ਜਾਣਾ।
ਇਹ ਨੇ ਸ਼ੀਤਲ ਅੰਗੂਰਾਲ, ਕਹਿੰਦੇ ਕਿ ਮੈਂ 10-15 ਮਿੰਟ 'ਚ ਆਇਆ ਵਾਪਸ, ਪਰ ਇਹ ਹੁਣ ਇੱਥੋਂ ਜਾ ਚੁੱਕੇ ਨੇ। ਇਹਨਾਂ ਦੇ ਜਾਣ ਦਾ ਮਤਲਬ ਵੀ ਤੁਹਾਨੂੰ ਸਮਝ ਆ ਰਿਹਾ, ਕਿਉਂਕਿ ਤਿੰਨ ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ ਤੇ ਜੇ ਤਿੰਨ ਰਾਊਂਡ ਦੀ ਕਾਊਂਟਿੰਗ ਦੇ ਵਿੱਚ ਇਹ ਤੀਸਰੇ ਨੰਬਰ ਤੇ ਨੇ, ਇਸ ਕਰਕੇ ਇਹ ਇੱਥੋਂ ਜਾ ਚੁੱਕੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjab. ਸ਼ੀਤਲ ਅੰਗੂਰਾਲ ਮੇਰੇ ਨਾਲ ਨੇ। ਫਿਲਹਾਲ ਇਹ ਤਿੰਨ ਰਾਊਂਡ ਦੀ ਕਾਊਂਟਿੰਗ ਹੋਈ ਹੈ, ਤੀਸਰੇ ਨੰਬਰ ਤੇ ਨੇ। ਸ਼ੀਤਲ ਜੀ, ਤਿੰਨ ਰਾਊਂਡ ਦੀਆਂ ਅਜੇ ਕਾਊਂਟਿੰਗ ਹੋਈ ਹੈ, ਤੀਸਰੇ ਨੰਬਰ ਤੇ ਉਹ, ਕੀ ਲੱਗਦਾ ਤੁਹਾਨੂੰ, ਰੁਝਾਨ ਕਿਹੋ ਜਿਹੇ ਰਹਿਣਗੇ?
ਬਹੁਤ ਵਧੀਆ ਹੋਣਗੇ, ਪਰ ਇਹ ਹੈ ਕਿ ਅਜੇ ਭਾਰਗੋ ਨਗਰ ਖੁੱਲਿਆ। ਭਾਰਗੋ ਨਗਰ ਤੇ ਲੋਕਾਂ ਨੂੰ ਪਹਿਲੇ ਹੀ ਪਤਾ ਸੀ, ਉਹ ਗੜ੍ਹ ਦੀ ਵੋਟ ਹੈ। ਕਹਿਣ ਦਾ ਮਤਲਬ ਅਜੇ ਇਲਾਕੇ ਖੁੱਲ੍ਹਣੇ, ਬਸਤੀਆਂ ਜਾਣੇ ਹੈ, ਅਜੇ ਉੱਦਾਂ ਦੇ ਏਰੀਆ ਆਣੇ ਜੀ। ਸਾਨੂੰ ਬਹੁਤ ਉਮੀਦ ਹੈ ਤੇ ਵਧੀਆ ਰਿਜ਼ਲਟ ਹੋਣਗੇ।
ਬੋਡੀ ਲੈਂਗੁਏਜ ਤੁਹਾਡੀ ਢਿੱਲੀ ਲੱਗ ਰਹੀ ਹੈ।
ਨਹੀਂ, ਮੇਰੀ ਤਬੀਅਤ ਨਹੀਂ ਹੈਗੀ ਭਰਾਵਾ ਵਧੀਆ। ਮੈਂ ਸਵੇਰ ਦਾ ਆ ਕੇ 7 ਵਜੇ ਦਾ ਤੇ ਬੈਠਾ। ਅੱਛੇ ਹੋਣਗੇ, ਵਧੀਆ ਵਧੀਆ।
ਤੁਹਾਡੇ ਹੱਕ 'ਚ ਹੋਣਗੇ?
ਨਹੀਂ, ਇਹ ਹੱਕ ਕਿਸੇ ਦੇ ਵੀ ਹੋ ਸਕਦੇ ਆ। ਜੋ ਹੋਏਗਾ ਵਧੀਆ ਹੋਏਗਾ।
ਮਹਿੰਦਰ ਭਗਤ ਹੋਣਾਂ ਨੂੰ ਫਿਲਹਾਲ ਦੀ ਘੜੀ ਤੁਸੀਂ ਵਧਾਈਆਂ ਦਿੰਦੇ ਹੋ?
10-15 ਮਿੰਟ ਦੇਣਾ ਆ ਗਏ ਬਾਈ, ਮੈਂ ਮਤਲਬ ਜ਼ਰੂਰੀ ਜਾਣਾ।
ਇਹ ਨੇ ਸ਼ੀਤਲ ਅੰਗੂਰਾਲ, ਕਹਿੰਦੇ ਕਿ ਮੈਂ 10-15 ਮਿੰਟ 'ਚ ਆਇਆ ਵਾਪਸ, ਪਰ ਇਹ ਹੁਣ ਇੱਥੋਂ ਜਾ ਚੁੱਕੇ ਨੇ। ਇਹਨਾਂ ਦੇ ਜਾਣ ਦਾ ਮਤਲਬ ਵੀ ਤੁਹਾਨੂੰ ਸਮਝ ਆ ਰਿਹਾ, ਕਿਉਂਕਿ ਤਿੰਨ ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ ਤੇ ਜੇ ਤਿੰਨ ਰਾਊਂਡ ਦੀ ਕਾਊਂਟਿੰਗ ਦੇ ਵਿੱਚ ਇਹ ਤੀਸਰੇ ਨੰਬਰ ਤੇ ਨੇ, ਇਸ ਕਰਕੇ ਇਹ ਇੱਥੋਂ ਜਾ ਚੁੱਕੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjab.